ਦੇ ਮਹਾਰਾਜ ਦੇ ਪੰਜ ਸੌ ਸੈਂਤੀ ਵਿਆਹ ਪੁਰਬ ਨੂੰ ਲੈ ਕੇ ਬਟਾਲਾ ਦੀ ਕਾਰਪੋਰੇਸ਼ਨ ਦੇ ਵਿੱਚ ਝੂਲੇ ਅਤੇ ਸੜਕ ਕਿਨਾਰੇ ਦੁਕਾਨਾਂ ਲਗਾਉਣ ਦੀ ਬੋਲੀ ਹੋ ਰਹੀ ਸੀ, ਜਿਸ ਦੀ ਸ਼ੁਰੂਆਤ ਤੇ ਆਰਾਮ ਦੇ ਨਾਲ ਹੋਈ, ਪਰ ਜਿੱਦਾਂ ਹੀ ਬੋਲੀ ਅੱਗੇ ਵਧੀ ਤੇ ਬਟਾਲਾ ਦੇ ਮੇਅਰ ਅਤੇ ਦਫ਼ਤਰ ਦੇ ਵਿੱਚ ਹੰਗਾਮਾ ਹੋ ਗਿਆ। ਸੋ ਇਹ ਗੱਲ ਇੰਨੀ ਵੱਧ ਗਈ ਕਿ ਬੋਲੀ ਨੂੰ ਦੋ ਦਿਨ ਦੇ ਲਈ ਮੁਲਤਵੀ ਵੀ ਕਰ ਦਿੱਤਾ ਗਿਆ। ਸੋ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੇ ਵਿੱਚੋਂ ਬੋਲੀ ਦੇਣ ਆਏ ਠੇਕੇਦਾਰਾਂ ਨੇ ਕਿਹਾ ਕਿ ਹਰ ਠੇਕੇਦਾਰ ਕੋਲੋਂ ਕਾਰਪੋਰੇਸ਼ਨ ਨੇ ਪੰਜਾਹ ਹਜ਼ਾਰ ਰੁਪਏ ਐਡਵਾਂਸ ਲਿਆ, ਜਿਸ ਦੀ ਸਾਨੂੰ ਕੱਚੀ ਰਸੀਦ ਦਿੱਤੀ ਗਈ ਹੈ, ਜੋ ਕਿ ਗੈਰ ਕਾਨੂੰਨੀ ਹੈ। ਬਟਾਲਾ ਕਾਰਪੋਰੇਸ਼ਨ ਨਕਦ ਨਹੀਂ ਲੈ ਸਕਦੇ। ਸਾਡੇ ਕੋਲੋਂ ਪੰਜਾਹ ਹਜ਼ਾਰ ਰੁਪਏ ਲੈ ਕੇ ਸਾਨੂੰ ਕੱਚੀਆਂ ਰਸੀਦਾਂ ਦਿੱਤੀਆਂ ਗਈਆਂ ਨੇ, ਜੋ ਕਿ ਕੋਈ ਵੀ ਸਬੂਤ ਨਹੀਂ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੰਜ ਸੌ ਸੈਂਤੀ ਵਿਆਹ ਪੁਰਬ ਤੇ ਜਿੱਥੇ ਕਿ ਝੂਲੇ ਅਤੇ ਸੜਕ ਕਿਨਾਰੇ ਦੁਕਾਨਾਂ ਲਗਾਉਣ ਦੀ ਬੋਲੀ ਨੂੰ ਲੈ ਕੇ ਹੰਗਾਮਾ ਹੋਇਆ।
ਉਹਨਾਂ ਕੋਲ ਪੈਸੇ ਮੁਲਾਜ਼ਮ ਲੈ ਗਏ, ਕਹਿੰਦੇ ਅੱਧੇ
ਕਾਰਪੋਰੇਸ਼ਨ ਵਾਲੇ ਮੁਲਾਜ਼ਮ ਜੀ।
ਉਹ ਕਹਿੰਦੇ ਕਾਰਪੋਰੇਸ਼ਨ ਵਾਲੇ ਲੈ ਗਏ।
ਕਾਰਪੋਰੇਸ਼ਨ ਕਹਿੰਦੇ ਅੱਧੇ ਅੱਧੇ ਪੈਸੇ, ਹੁਣ ਨਾਂ ਨਹੀਂ ਕਿਸੇ ਦਾ ਲੈਂਦੇ, ਅੱਧੇ ਅੱਧੇ ਪੈਸੇ ਲੈ ਗਏ ਪਹਿਲੋਂ।
ਉਹ ਨਾਂ ਨੇ ਕਹਿੰਦੇ ਅੱਧੇ ਅੱਧੇ ਪੈਸੇ ਲੈ ਗਏ ਆ ਜੀ।
ਸਾਨੂੰ ਜੱਜ ਸਾਹਿਬ ਪੁੱਛਦੇ ਇਹਦੀ ਮੋਹਰ ਵਿਖਾਓ, ਕਿਹੜੀ ਕਿਹੜੀ ਕਿਹਨੂੰ ਪੈਸੇ ਦਿੱਤੇ ਜੇ, ਸਾਡੇ ਕੋਲ ਕੀ ਸਬੂਤ ਹੈਗਾ ਵਾ?
ਕਿਹੜੇ ਮੁਲਾਜ਼ਮ ਇੱਥੋਂ ਕਰਪਸ਼ਨ ਕਰਦੇ, ਕਿਹੜੇ ਇਕੱਠੇ?
ਸਾਨੂੰ ਨਾਂ ਨਹੀਂ, ਅਸੀਂ ਨਾਂ ਲੈ ਸਕਦੇ ਨਾ ਕਿਸੇ ਨੂੰ ਸਾਨੂੰ ਪਤਾ ਵਾ।
ਔਰ ਜਿਹੜੇ ਇਹਨਾਂ ਦੇ ਆਪਣੇ ਆ ਜਿੰਨੇ ਵੀ ਕਾਰਪੋਰੇਸ਼ਨ ਦੇ ਜਿੰਨੇ ਵੀ ਆਪਣੇ ਮੁਲਾਜ਼ਮ ਹੈਗੇ, ਇਹਨਾਂ ਦੇ ਪ੍ਰਸ਼ਾਸਨ ਦੇ ਜਿਹੜੇ ਹੈਗੇ, ਇਹਨਾਂ ਦੇ ਨਾਲ ਮੇਅਰ ਸਾਹਿਬ ਨਾਲ, ਉਹ ਕੋਈ ਨਹੀਂ ਹੈਗੇ।
ਕਾਰਪੋਰੇਸ਼ਨ ਮੁਲਾਜ਼ਮ
ਜਿਹੜੇ ਇਹਨਾਂ ਦੇ ਥੱਲੇ ਜਿੱਥੇ ਕੰਮ ਕਰਦੇ ਨਾ ਕਾਰਪੋਰੇਸ਼ਨ ਦੇ ਵਿੱਚ, ਉਹ ਪੈਸੇ ਪਹਿਲਾਂ ਹੀ ਕਰ ਲੈਂਦੇ, ਮਹੀਨਾ ਕਰ ਲੈਂਦੇ, ਪੰਦਰਾਂ ਦਿਨ ਕਰ ਲੈਂਦੇ, ਉਗਰਾਹੀਆਂ ਕਰ ਲੈਂਦੇ ਆ, ਜੋ ਕਿ ਸਰਕਾਰ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਕੀ ਕੀਤਾ ਅਸੀਂ ਬਾਹਰ, ਕੀ ਨਹੀਂ ਕੀਤਾ।
ਕੀ ਕੀਤਾ ਜੀ? ਬੋਲੀ ਅੱਜ ਰੱਖਤੀ। ਜਿਹੜੀ ਜਗ੍ਹਾ ਦੀ ਬੋਲੀ ਰੱਖੀ ਆ, ਉਹ ਜਗ੍ਹਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ। ਸਾਨੂੰ ਕਹਿੰਦੇ ਬੋਲੀ ਦਿਓ। ਬੋਲੀ ਅਸੀਂ ਜਿਹੜੀ ਚੀਜ਼ ਦੀ ਦਈਏ, ਉਹ ਜਗ੍ਹਾ ਪਹਿਲਾਂ ਹੀ ਕਾਬਜ ਆ, ਉਹਦੀ ਬੋਲੀ ਕਿਵੇਂ ਹੋ ਜੂਗੀ ਜੀ? ਹੁਣ ਜਦ ਅੱਜ ਬੋਲੀ ਅੱਜ ਅੱਜ ਬੋਲੀ ਕੈਨਸਲ ਹੋ ਰਹੀ ਹੈ, ਬੋਲੀ ਕੈਨਸਲ ਹੋ ਰਹੀ ਹੈ। ਸਾਡੇ ਤੋਂ ਪਹਿਲਾਂ ਕੈਸ਼ ਲੈ ਲਏ ਇਹਨਾਂ ਨੇ ਪੈਸੇ ਸਵੇਰੇ ਪੰਜਾਹ ਪੰਜਾਹ ਹਜ਼ਾਰ ਰੁਪਇਆ। ਹੁਣ ਕਹਿੰਦੇ ਜੀ ਕੈਸ਼, ਪਹਿਲਾਂ ਕਹਿੰਦੇ ਕੈਸ਼ ਵਾਪਸ, ਕੈਸ਼ ਲਵਾਂਗੇ ਤੇ ਕੈਸ਼ ਹੀ ਵਾਪਸ ਲ।
ਆਹ ਵਾਲੀਆਂ ਰਸੀਦਾਂ ਦਿੱਤੀਆਂ ਜੀ।
ਹੁਣ ਇੱਥੇ ਪੈਸੇ ਵਾਪਸ ਨਹੀਂ ਕਰ ਰਹੇ?
ਨਹੀਂ ਕਰ ਰਹੇ ਜੀ, ਕਹਿੰਦੇ ਜੀ
ਕੀ ਕਹਿੰਦੇ?
ਕਹਿੰਦੇ ਚੈੱਕ ਕਰਾ।
ਚੈੱਕ ਕਰਾਈ ਦਾਂਗੇ ਜਵਾਬ।
ਕਹਿੰਦੇ ਜੀ ਚੈੱਕ ਦੇਵਾਂਗੇ ਤੁਹਾਨੂੰ, ਉਹ ਵੀ ਜਦੋਂ ਬਣਨਗੇ।
ਠੇਕੇਦਾਰਾਂ ਨੇ ਅੱਜ ਤੇਈ ਠੇਕੇ ਬੋਲੀਕਾਰ ਸਾਡੇ ਕੋਲ ਆਏ ਸੀਗੇ ਤੇ ਉਹਨਾਂ ਨੇ ਇਹ ਓਬਜੈਕਸ਼ਨ ਲਾਇਆ ਕਿ ਜਿਹੜੀ ਤੁਸੀਂ ਸਾਨੂੰ ਜਗ੍ਹਾ ਕਾਰਪੋਰੇਸ਼ਨ ਤਹਿ ਬਜ਼ਾਰੀ ਦੀ ਦਿੰਦੀ ਆ, ਉੱਥੇ ਤੁਸੀਂ ਸਾਰੀ ਜਗ੍ਹਾ ਜਿਹੜੀ ਹੈ ਦੁਕਾਨਦਾਰਾਂ ਨੂੰ ਮਿਲਾ ਦਿੱਤੀ ਆ, ਤੇ ਸਾਨੂੰ ਜਾਂ ਤੇ ਉਹ ਜਗ੍ਹਾ ਖਾਲੀ ਕਰਾ ਕੇ ਦਿਓ ਤੇ ਜਾਂ ਸਾਡੇ ਮਤਲਬ ਦਾ ਰੈਂਟ ਚਾਹੀਦਾ। ਤੇ ਉਹ ਅਸੀਂ ਇਸ ਗੱਲ ਦਾ ਕੱਲ੍ਹ ਹਾਊਸ ਦੀ ਮੀਟਿੰਗ ਆ, ਉਹਦੇ 'ਚ ਫੈਸਲਾ ਕਰਾਂਗੇ ਕਿ ਅਸੀਂ ਇਹਦਾ ਕੀ ਡਿਸੀਜਨ ਲੈਣਾ। ਹਾਊਸ ਡਿਸੀਜਨ ਲੈ ਸਕਦਾ। ਤੇ ਬਾਕੀ ਸਾਡੇ ਕਾਰਪੋਰੇਸ਼ਨ ਦੇ ਸਟਾਫ ਦੀ, ਮੁਲਾਜ਼ਮਾਂ ਦੀ ਬੜੀ ਨੈਗਲੀਜੈਂਸੀ ਹੈ ਕਿ ਇਹ ਜਿਹੜੀ ਬੋਲੀ ਆ ਇੱਕ ਮਹੀਨਾ ਪਹਿਲਾਂ ਹੋਣੀ ਚਾਹੀਦੀ ਸੀ। ਮੇਰੇ ਕੋਲੋਂ ਮਨਜ਼ੂਰੀ ਇਹਨਾਂ ਨੇ ਇੱਕ ਮਹੀਨਾ ਪਹਿਲਾਂ ਲੈ ਲਈ ਆ, ਉਹਨੂੰ ਇਹਨਾਂ ਨੇ ਅੰਦਰ ਦਫ਼ਤਰ 'ਚ ਹੀ ਰੱਖ ਛੱਡਿਆ ਤੇ ਉਹਨੂੰ ਇਹਨਾਂ ਨੇ ਬੋਲੀ ਦੀ ਡੇਟ ਜਿਹੜੀ ਆ ਸਤਾਈ ਤਰੀਕ ਰੱਖੀ ਹੈ, ਜਦੋਂ ਕਿ ਇੱਕ ਦੋ ਤਰੀਕ ਰੱਖਣੀ ਚਾਹੀਦੀ ਸੀ। ਬਿਲਕੁਲ ਇਹ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਗੀਆਂ। ਇਹ ਹਰ ਵਾਰੀ ਜਦੋਂ ਅਸੀਂ ਬੋਲੀ ਕਰਾਉਂਦੇ ਆ ਤੇ ਉਹਦੇ ਵਿੱਚ ਇਹ ਕੋਈ ਨਾ ਕੋਈ ਅੜਚਣ ਪਾਉਂਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਕਾਰਪੋਰੇਸ਼ਨ ਦੀ ਜਿਹੜੀ ਆ ਆਮਦਨ ਵਧੇ। ਇਹ ਤੇ ਚਾਹੁੰਦੇ ਆ ਕਿ ਜਿਹੜੀ ਜਿੰਨੀ ਵੀ ਆਮਦਨ ਆ, ਜਿੱਦਾਂ ਪਹਿਲੋਂ ਲੁੱਟ ਖਸੁੱਟ ਕਰਕੇ ਇਹ ਸਾਰੀ ਲੈ ਜਾਂਦੇ ਸੀ, ਇਹ ਹੁਣ ਵੀ।